ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਆਂਗੇ ਦੋ ਸੌ ਬਾਈ ਕਣਕ ਅਤੇ ਤਿੰਨ ਸੌ ਸਤਾਈ ਕਣਕ ਦੇ ਜਿਹੜੇ ਬੱਲੀਆਂ ਦੇ ਵਿੱਚ ਉਹ ਦਾਣੇ ਨੇ ਵੀ ਕਿੰਨੇ ਨਿਕਲਦੇ ਨੇਗੇ, ਵੀ ਆਪਾਂ ਦਾਣਿਆਂ ਤੋਂ ਅੰਦਾਜ਼ਾ ਲਾ ਸਕੀਏ ਵੀ ਕਿੰਨਾ ਝਾੜ ਨਿਕਲ ਸਕਦਾ ਗਾ। ਅਤੇ ਆਪਾਂ ਨਾਲ ਹੀ ਦੱਸਾਂਗੇ ਵੀ ਕਿੰਨੇ ਕੁ ਬਰੀਕ ਰਹਿੰਦੇ ਨੇ ਜਾਂ ਮੋਟੇ ਰਹਿੰਦੇ ਨੇ ਦਾਣੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਕੀ ਇਹ ਨਹੀਂ ਹੈਗਾ ਕੋਈ ਆਪਾਂ ਵੀ ਛਾਂਟ ਕੇ ਦਾਣੇ ਮੋਟੇ ਕੱਢ ਕੇ ਉਹ ਆਪਾਂ ਵੀਡੀਓ ਦੇ ਵਿੱਚ ਦਿਖਾ ਦਈਏ ਵੀ ਇੰਨੇ ਮੋਟੇ ਹੋਏ ਨੇ ਕਣਕ ਦੇ ਦਾਣੇ, ਇਹਦੇ ਇੰਨੇ ਮੋਟੇ ਹੋਏ ਨੇ। ਬਰੀਕ ਦਾਣੇ ਵਿੱਚ ਕੀ ਆਪਾਂ ਦੇਖਦੇ ਹੁੰਦੇ ਹਾਂ ਵੀਡੀਓ 'ਚ, ਬਰੀਕ ਦਾਣੇ ਸਾਈਡ 'ਤੇ ਕੱਢ ਕੇ ਰੱਖ ਦਿੰਦੇ ਨੇ ਅਤੇ ਮੋਟੇ ਮੋਟੇ ਦਾਣੇ ਦਿਖਾ ਦਿੰਦੇ ਨੇ ਵੀ ਇੰਨੀ ਸੋਹਣੀ ਕਣਕ ਹੋਈ ਆ, ਇਹ ਬੀਜ ਆਪਣਾ ਕਣਕ ਦਾ ਬਹੁਤ ਵਧੀਆ ਨਿਕਲਿਆ। ਆਪਾਂ ਤੁਹਾਨੂੰ ਜਿੰਨੇ ਵੀ ਹੋਣਗੇ ਦਾਣੇ ਸਾਹਮਣੇ ਦਿਖਾਵਾਂਗੇ ਵੀ ਆਹ ਦਾਣੇ ਨਿਕਲੇ ਨੇ ਇਹਦੇ ਵਿੱਚੋਂ, ਬਰੀਕ ਹੋਏ ਨੇ ਜਿੰਨੇ ਵੀ ਜਾਂ ਮੋਟੇ ਦਾਣੇ ਹੋਏ ਨੇ, ਸਾਰੇ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਣਾ ਜਿਹੜੀ ਆਪਾਂ ਸਿੱਟੇ ਨਾਲ ਕਣਕ ਬੀਜੀ ਸੀ, ਪਿਛਲੇ ਜਾਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹੇ ਹਾਂ, ਉਹਦਾ ਤਜਰਬਾ ਵੀ ਨਾਲ ਦੀ ਨਾਲ ਸਾਂਝਾ ਕਰਦੇ ਰਹੇ ਹਾਂ ਵੀ ਹੁਣ ਆਹ ਸਟੇਜ 'ਤੇ ਪਹੁੰਚੀ ਹੈ ਕਣਕ ਆ ਜਿਹੜੀ ਵੀਡੀਓ 'ਚ ਸਾਹਮਣੇ ਦੇਖ ਰਹੇ ਹੋ। ਇਹ ਸਿੱਟੇ ਵਾਲੀ ਕਣਕ ਆਪਣੀ, ਇਹ ਵੀ ਇਹਦੇ ਨਾਲ ਪਹਿਲਾਂ ਬੀਜੀ ਸੀਗੀ ਇਹ ਕਣਕ, ਦੋ ਸੌ ਬਾਈ ਬੀਜ ਦਾ ਕਣਕ ਦਾ ਬੀਜ ਆ ਇਹ, ਅਤੇ ਇਹ ਬਾਅਦ 'ਚੋਂ ਆਪਾਂ ਪੰਦਰਾਂ ਦਿਨ ਮਗਰੋਂ ਬੀਜੀ ਸੀਗੀ ਸਿੱਟੇ ਵਾਲੀ। ਅਤੇ ਇਹ ਹੈਗੀ ਤਿੰਨ ਸੌ ਸਤਾਈ ਬੀਜ ਆ ਜਿਹੜਾ ਕਣਕ ਦਾ, ਇਹ ਵੀ ਹੁਣ ਤਕਰੀਬਨ ਪੱਕ ਕੇ ਤਿਆਰ ਹੋ ਚੁੱਕਿਆ। ਵਾਢੀ ਦਾ ਹੁਣ ਜਿਵੇਂ ਟਾਈਮ ਚੱਲ ਰਿਹਾ ਤਾਂ ਆਪਾਂ ਬਾਕੀ ਹੁਣ ਮੌਸਮ ਦੇ ਹਿਸਾਬ ਦੇ ਨਾਲ ਦੇਖ ਕੇ ਇਹਨੂੰ ਵੀ ਵੱਢਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਜਲਦੀ ਪੱਕਦਾ ਇਹਦਾ, ਦੋ ਸੌ ਬਾਈ ਨਾਲੋਂ ਛੇਤੀ ਪੱਕ ਜਾਂਦਾ ਇਹ ਬੀਜ ਥੋੜ੍ਹਾ ਜਿਹਾ। ਬੀਜੇ ਆਪਾਂ ਇਕੱਠੇ ਸੀਗੇ ਦੋ ਸੌ ਬਾਈ ਦੇ ਨਾਲ, ਇੱਕੋ ਜਿਹੇ ਬੀਜੇ ਸੀਗੇ, ਇੱਕੋ ਦਿਨ ਬੀਜੇ ਸੀ ਆਪਾਂ ਇਹ। ਅਤੇ ਬਾਕੀ ਹੁਣ ਇਹ ਜਿਹੜਾ ਸਿੱਟੇ ਵਾਲਾ ਬੀਜ ਆ, ਇਹ ਹੈ ਤਾਂ ਦੋ ਸੌ ਬਾਈ ਬੀਜ ਆ ਇਹ, ਪਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਹੁਣ ਨਾਲ ਹੀ ਪੱਕ ਚੁੱਕਿਆ ਇਹਦੇ। ਆਪਾਂ ਨੂੰ ਪਹਿਲਾਂ ਇਹ ਲੱਗਦਾ ਸੀਗਾ ਜਦੋਂ ਬੀਜਿਆ ਸੀ, ਇਹ ਸਿੱਟਾ ਦਿੱਤਾ ਸੀਗਾ ਵੀ ਇਹਦਾ ਪੰਦਰਾਂ ਦਿਨ ਦਾ ਲੇਟ ਆਪਾਂ ਬੀਜਿਆ ਅਤੇ ਪੰਦਰਾਂ ਦਿਨ ਦਾ ਫਰਕ ਪੈ ਜਾਊਗਾ, ਪਰ ਇਹਦਾ ਕੋਈ ਫਰਕ ਨਹੀਂ ਪਿਆ ਇਹਦੇ ਨਾਲ ਹੀ ਹੁਣ ਜਿਵੇਂ ਸਮੇਂ ਦੇ ਹਿਸਾਬ ਨਾਲ। ਇਹ ਹੁਣ ਤੁਸੀਂ ਵੀਡੀਓ 'ਚ ਦਾਣੇ ਦੇਖ ਲਓ ਬੱਲੀ ਦੇ ਵਿੱਚੋਂ ਨਿਕਲਦੇ, ਜਮਾਂ ਪੱਕੇ ਵੇ ਦਾਣੇ ਨਿਕਲਦੇ ਨੇ ਇਹ। ਕੋਈ ਇਹ ਨਹੀਂ ਹੈਗਾ ਕੋਈ ਨਰਮਾ ਦਾਣਾ ਵਿੱਚ ਜਾਂ ਗਿੱਲਾ ਪਿਆ ਹਲੇ ਜਾਂ ਕਣਕ ਹਰੀ ਪਈ ਆ। ਆਹ ਦੇਖੋ ਤੁਸੀਂ ਵੀਡੀਓ ਚੈੱਕ ਕਰ ਲਓ, ਦਾਣੇ ਪ੍ਰੋਪਰ ਤਿਆਰ ਹੋ ਗਈ ਬੱਲੀ, ਹੁਣ ਪੱਕ ਕੇ ਜਮਾਂ ਤਿਆਰ ਆ ਗਈ ਕਣਕ ਇਹ ਦੂਸਰੀ ਦੇ ਨਾਲ ਦੋ ਸੌ ਬਾਈ ਦੇ। ਇਹ ਨਹੀਂ ਹੈਗਾ ਹੈਗਾ ਵੀ ਇਹ ਲੇਟ ਹੋ ਜੂਗੀ ਕਣਕ। ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਿੰਨਾ ਵੀ ਕਿਸਾਨ ਭਰਾਵਾਂ ਨੇ ਬਾਅਦ 'ਚੋਂ ਸਿੱਟੇ ਵਾਲੀ ਕਣਕ ਬੀਜੀ ਸੀਗੀ, ਸਿੱਟਾ ਦਿੱਤਾ ਸੀ, ਵੀ ਨਾਲ ਰਲ ਗਈ ਆ ਜਾਂ ਨਹੀਂ ਰਲੀ, ਜਾਂ ਕਿਹੜੇ ਬੀਜ ਦਾ ਸਿੱਟਾ ਦਿੱਤਾ ਸੀਗਾ ਬਾਅਦ ਦੇ ਵਿੱਚੋਂ। ਇਹ ਆਪਾਂ ਸੁਪਰ ਸੀਡਰ ਵਾਲੀ ਦਿਖਾਉਣਾ ਤੁਹਾਨੂੰ, ਸੁਪਰ ਸੀਡਰ ਨਾਲ ਹੀ ਬੀਜੀ ਵੀ ਸੀ ਇਹ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਆਪਣੀ ਹਰੀ ਨਹੀਂ ਸੀ ਹੋਈ ਕਣਕ ਜਿਹੜੀ ਉਹ ਸੀਗੀ, ਵਾਹਣ ਖੁਸ਼ਕ ਰਹਿ ਗਿਆ ਸੀਗਾ। ਅਤੇ ਹੁਣ ਇਹ ਤੁਹਾਨੂੰ ਬੱਲੀਆਂ ਦਿਖਾਉਣੇ ਆਪਾਂ, ਇਹ ਹੈਗੀਆਂ ਨੇਗੀਆਂ ਤਿੰਨ ਸੌ ਸਤਾਈ ਦੀਆਂ ਆਪਾਂ ਬੱਲੀਆਂ ਦੋ ਤੋੜੀਆਂ ਸੀਗੀਆਂ ਅਲੱਗ-ਅਲੱਗ ਜਗ੍ਹਾ ਦੇ ਵਿੱਚੋਂ, ਖੇਤ ਦੇ ਇੱਕ ਖੇਤ ਦੇ ਵਿੱਚੋਂ। ਅਤੇ ਇਹ ਬਾਕੀ ਤੁਹਾਨੂੰ ਦਿਖਾਵਾਂਗੇ ਇਹਨਾਂ ਦੇ ਦਾਣੇ ਕੱਢ ਕੇ ਹੁਣ। ਅਤੇ ਇਹ ਹੈਗੀਆਂ ਨੇ ਦੋ ਸੌ ਬਾਈ ਕਣਕ ਦੀਆਂ ਬੱਲੀਆਂ, ਇਹਨਾਂ ਦੇ ਵੀ ਤੁਹਾਨੂੰ ਦਾਣੇ ਦਿਖਾਵਾਂਗੇ ਵੀ ਕਿੰਨੇ ਦਾਣੇ ਨਿਕਲਦੇ ਨੇ ਬੱਲੀ ਦੇ ਵਿੱਚੋਂ। ਇਹ ਵੀ ਆਪਾਂ ਇੱਕ ਖੇਤ ਦੇ ਵਿੱਚੋਂ ਅਲੱਗ-ਅਲੱਗ ਬੱਲੀਆਂ ਲਈਆਂ ਸੀਗੀਆਂ, ਦਿਖਾਵਾਂਗੇ ਹੁਣ ਵੀਡੀਓ ਦੇ ਵਿੱਚ ਸਾਰੇ ਦਾਣੇ ਦਿਖਾਵਾਂਗੇ ਵੀ ਗਿਣ ਕੇ ਵੀ ਦੱਸਾਂਗੇ ਕਿੰਨੇ ਨਿਕਲੇ ਨੇ। ਇਹ ਜਿਹੜੇ ਦਾਣੇ ਤੁਸੀਂ ਦੋ ਢੇਰੀਆਂ ਸਾਹਮਣੇ ਦੇਖ ਰਹੇ ਹੋ, ਇਹ ਹੈਗੀਆਂ ਨੇ ਤਿੰਨ ਸੌ ਸਤਾਈ ਦੀਆਂ।
ਇਹਦਾ ਹੁਣ ਤੁਸੀਂ ਦੇਖ ਕੇ ਵੀਡੀਓ 'ਚ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੰਨੇ ਕੁ ਦਾਣੇ ਤੁਹਾਨੂੰ ਬਰੀਕ ਲੱਗਦੇ ਨੇ ਜਾਂ ਕਿੰਨੇ ਮੋਟੇ ਲੱਗਦੇ ਨੇ। ਆਪਾਂ ਇਹ ਨਹੀਂ ਹੈਗਾ ਵੀ ਕੋਈ ਛਾਂਟ ਕੇ ਅਲੱਗ ਕਰਕੇ ਦਿਖਾਏ ਨੇ ਤੁਹਾਨੂੰ ਵੀ ਮੋਟੇ ਮੋਟੇ ਦਾਣੇ ਅਲੱਗ ਕਰਕੇ ਦਿਖਾਤੇ ਵੀ ਆਹ ਦੇਖੋ ਇੰਨੇ ਮੋਟੇ ਦਾਣੇ ਨਿਕਲੇ ਨੇ ਬੱਲੀ ਦੇ ਵਿੱਚੋਂ। ਇਹ ਹੈਗੀ ਆ ਦੋ ਸੌ ਬਾਈ ਕਣਕ ਦੇ ਜਿਹੜੇ ਦਾਣੇ ਨੇ ਆਪਾਂ ਉਹ ਕੱਢੇ ਸੀ ਬੱਲੀ ਦੇ ਵਿੱਚੋਂ। ਇਹਦੇ 'ਚ ਹੁਣ ਆਪਾਂ ਜੇ ਗਿਣਤੀ ਦੀ ਗੱਲ ਕਰੀਏ ਤਾਂ ਪਚਵੰਜਾ ਸਤਵੰਜਾ, ਹਾਂ ਪਚਵੰਜਾ ਜਾਂ ਸਤਵੰਜਾ ਕੁ ਦਾਣੇ ਨਿਕਲੇ ਨੇ ਇਹ ਬੱਲੀ ਦੇ ਵਿੱਚੋਂ ਦੋ ਸੌ ਬਾਈ ਬੀਜ ਦੇ। ਅਤੇ ਇਹ ਜਿਹੜੇ ਨਿਕਲੇ ਸੀਗੇ ਤਿੰਨ ਸੌ ਸਤਾਈ ਦੇ ਇੱਕ ਬੱਲੀ ਦੇ ਵਿੱਚੋਂ ਤਾਂ ਇਹ ਪਚਵੰਜਾ ਦਾਣੇ ਨਿਕਲੇ ਨੇ ਅਤੇ ਦੂਸਰੀ ਦੇ ਵਿੱਚੋਂ ਨਿਕਲੇ ਸੀਗੇ ਤਰੇਹਠ ਦਾਣੇ। ਇਹ ਹੈਗੇ ਸੀਗੇ ਤਰੇਹਠ ਦਾਣੇ ਸੀ ਪੂਰੇ, ਵਿੱਚ ਹੀ ਬਰੀਕ ਵਿੱਚ ਹੀ ਮੋਟੇ ਦਾਣੇ, ਮਾਜੂ ਦਾਣਾ ਜਿਹਨੂੰ ਆਪਾਂ ਕਹਿੰਦੇ ਉਹ ਵੀ ਸੀਗਾ ਵਿੱਚ ਹੀ ਇਹਦੇ। ਆਪਾਂ ਕੋਈ ਵੀ ਦਾਣਾ ਅਲੱਗ ਨਹੀਂ ਕਰਿਆ ਇਹਦੇ ਉੱਪਰੋਂ, ਵਿੱਚੋਂ ਇਹਦੇ ਆਪਾਂ ਇਕੱਠੇ ਹੀ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਵੀਡੀਓ 'ਚ ਵੀ ਦਾਣੇ ਇਹਦੇ ਬਰੀਕ ਵੀ ਜ਼ਰੂਰ ਰਹੇ ਨੇ, ਇਹ ਨਹੀਂ ਹੈਗਾ ਵੀ ਸਾਰੀ ਇਸ ਵਾਰ ਮੋਟੇ ਹੋਏ ਸੀ ਦਾਣੇ ਬਹੁਤ ਜ਼ਿਆਦਾ ਕਣਕ ਦੇ ਇਹ 'ਤੇ, ਪਰ ਇੰਨਾ ਕੁ ਜ਼ਰੂਰ ਫਰਕ ਰਹਿ ਸਕਦਾ। ਆਪਾਂ ਦੇਖਦੇ ਹਾਂ ਵੀ ਕੋਈ ਘਾਟਾਂ ਵਾਲੀ ਸਪਰੇਅ 'ਤੇ ਇੱਕ ਸਿਰਫ ਕਰੀ ਸੀਗੀ, ਹੋਰ ਜ਼ਿਆਦਾ ਕੋਈ ਸਪਰੇਅ ਨਹੀਂ ਕਰੀ ਘਾਟਾਂ ਵਾਲੀ ਆਪਾਂ ਇਹਦੇ ਉੱਪਰ, ਸਿਰਫ ਯੂਰੀਆ ਵੀ ਨੋਰਮਲੀ ਰੱਖਿਆ ਸੀਗਾ ਅਤੇ ਹੋਰ ਕੋਈ ਅਲੱਗ ਤੋਂ ਕਿਸੇ ਵੀ ਤਰ੍ਹਾਂ ਦੀ ਸਪਰੇਅ ਨਹੀਂ ਕਰੀ ਆਪਾਂ ਇਹਦੇ ਉੱਪਰ, ਅਤੇ ਨਾ ਹੀ ਕੋਈ ਗੁੱਲੀ ਡੰਡੇ ਵਾਲੀ ਛਿੜਕੀ ਸੀ। ਪਹਿਲਾਂ ਜ਼ਰੂਰ ਛਿੜਕੀ ਸੀ ਆਪਾਂ, ਉਹ ਵੀ ਜਿਹੜੀ ਆਪਾਂ ਸਟੋਂਪ ਬੀਜਣ ਸਾਰ ਛਿੜਕਦੇ ਹੁੰਦੇ ਹਾਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਵੀ ਕਿਸਾਨ ਭਰਾਵਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਆਪਣੇ ਜਿਹੜੇ ਕਿਸਾਨ ਵੀਰਾਂ ਨੇ ਹੁਣ ਤੱਕ ਦੋ ਸੌ ਬਾਈ ਜਾਂ ਤਿੰਨ ਸੌ ਸਤਾਈ ਕਣਕ ਵੱਢੀ ਆ, ਉਹ ਆਪਣਾ ਤਜਰਬਾ ਸਾਡੇ ਨਾਲ ਜ਼ਰੂਰ ਸਾਂਝਾ ਕਰਨ ਵੀ ਕਿੰਨੇ ਕੁਇੰਟਲ ਦਾ ਝਾੜ ਨਿਕਲਿਆ ਇਸ ਵਾਰ ਜਾਂ ਕਿੰਨੇ ਮਣ ਦਾ ਨਿਕਲਿਆ ਗਾ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣ ਤਾਂ ਜੋ ਆਪਾਂ ਜਾਣਕਾਰੀ ਤੁਹਾਡੀ ਅੱਗੇ ਸ਼ੇਅਰ ਕਰ ਸਕੀਏ ਵੱਧ ਤੋਂ ਵੱਧ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।